ਬੀਜੇਪੀ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਵਰਿੰਦਰ ਘੁੰਮਣ ਨੂੰ ਕਿਹੜੀ ਪਾਰਟੀ ਵਧੀਆ ਲੱਗਦੀ ਹੈ ਵੀ ਮ- ਜੇ ਜਾਣਾ ਹੋਏ ਤੇ ਕਿਹੜੀ ਪਾਰਟੀ 'ਚ ਜਾਓਗੇ ਜਾਂ ਕਿਹੜੀ ਪਾਰਟੀ ਨੇ ਆਫਰ ਕੀਤਾ? ਇਹ ਇੱਕ 'ਚ ਦੋ ਸਵਾਲ ਹੈ।
ਫਰੈਂਕਲੀ ਸਪੀਕਿੰਗ, ਸੱਚ ਕਹਿ ਰਿਹਾ ਕਿ ਮੈਨੂੰ ਨਾ ਤਾਂ ਕਿਸੇ ਹਾਲੇ ਪਾਰਟੀ ਨੇ ਅਪਰੋਚ ਕੀਤਾ ਔਰ ਨਾ ਹੀ ਹਾਲੇ ਕਿਸੇ ਪਾਰਟੀ ਨਾਲ ਕੋਈ ਜੁੜਨ ਦਾ ਇਹੋ ਜਿਹਾ ਪਲਾਨ ਹੈ।
ਹੂੰ
ਅ, ਹਰ ਪਾਰਟੀ ਦੀ ਇੱਕ ਵਿਚਾਰਧਾਰਾ ਹੁੰਦੀ ਹੈ। ਜੇ ਤੁਸੀਂ ਉਸ ਵਿਚਾਰਧਾਰਾ ਦੇ ਨਾਲ ਕ੍ਰਾਈਟੇਰੀਆ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਉਹ ਫਿੱਟ ਬੈਠਦੇ ਹੋ ਤੇ ਤੁਸੀਂ ਪਾਰਟੀ ਨਾਲ ਜਾ ਸਕਦੇ ਹੋ। ਬਟ ਮੈਨੂੰ ਇਹ ਲੱਗਦਾ ਕਿ ਹਰ ਪਾਰਟੀ ਦੀ ਵਿਚਾਰਧਾਰਾ ਤੋਂ ਇਲਾਵਾ ਇਨਸਾਨ ਦੀ ਇੱਕ ਆਪਣੀ ਆਈਡੀਓਲੋਜੀ ਹੁੰਦੀ ਹੈ। ਤੁਸੀਂ ਉਸ ਵਿਚਾਰਧਾਰਾ ਵਿਚਾਰਧਾਰਾ ਨਾਲ ਮੈਚ ਕਰਕੇ ਆਪਣੀ ਆਈਡੀਓਲੋਜੀ ਨੂੰ ਲੈ ਕੇ ਵੀ ਕੁਛ ਨਾ ਕੁਛ ਚੀਜ਼ਾਂ ਵਧੀਆ ਆਪਣੇ ਸਮਾਜ ਲਈ, ਆਪਣੇ ਹਲਕੇ ਲਈ ਕਰ ਸਕਦੇ ਹੋ।
ਵਰਿੰਦਰ ਘੁੰਮਣ ਦੇ ਵਰਿੰਦਰ ਘੁੰਮਣ ਦੇ ਵਿਚਾਰ ਨਾਲ ਕਿਹੜੀ ਪਾਰਟੀ ਦੀ ਵਿਚਾਰਧਾਰਾ ਥੋੜੀ ਬਹੁਤ ਮੇਲ ਖਾਂਦੀ ਲੱਗ ਰਹੀ ਹੈ? ਕੁਛ ਤੇ ਦੱਸੋ।
ਨਹੀਂ, ਦੇਖੋ, ਹ- ਹਾਲੇ ਤਾਂ ਸਾਰੀਆਂ ਹੀ ਸੇਮ ਨੇ ਜੀ। ਮੈਂ ਤੁਹਾਨੂੰ ਐਵੇਂ ਗੱਲ ਦੱਸਾਂ, ਮੈਂ ਤੁਹਾਨੂੰ ਕਿਹਾ ਇੱਕ ਸਿਸਟਮ ਹੈ, ਪਾਰਟੀ ਵੀ ਨਹੀਂ ਮਾੜੀ, ਪਾਰਟੀ 'ਚ ਆਉਣ ਵਾਲੇ ਲੋਕ ਵੀ ਜਿਹੜੇ ਨੇ ਉਹ ਇੰਨੇ ਕਰਪਟ ਨਹੀਂ ਹੁੰਦੇ, ਪਰ ਜੋ ਇੱਕ ਸਿਸਟਮ ਬਣ ਗਿਆ ਹੋਇਆ ਨਾ, ਮੇਨ ਹੈ ਉਸ ਸਿਸਟਮ ਨੂੰ ਚੇਂਜ ਕਰਨ ਦੀ ਲੋੜ। ਹਰ ਇਨਸਾਨ ਦੀ ਅਪਰੋਚ ਕੀ ਹੈ ਕਿ ਮੈਂ ਸਿਰਫ ਪੋਲਿਟਿਕਸ ਆਪਣੇ ਫੇਵਰ ਵਾਸਤੇ, ਆਪਣੇ ਫਾਇਦੇ ਵਾਸਤੇ, as a business, as a V I P culture ਵਾਸਤੇ ਆ ਰਿਹਾ? ਨਹੀਂ, ਆਮ ਗੁੱਡ ਸੈਟਲਡ। ਤੁਸੀਂ ਹੁਣੇ ਆਰਟੀਆਈ ਪਾਓ, ਤੁਹਾਨੂੰ ਪਤਾ ਲੱਗ ਜਾਏਗਾ ਵਰਿੰਦਰ ਸਿੰਘ ਘੁੰਮਣ ਦੇ ਡੇਅਰੀ ਫਾਰਮ ਤੋਂ ਕਿੰਨੀ ਟਰਨਓਵਰ, ਕਿੰਨੇ ਕਰੋੜ ਕਿੰਨੇ ਕਰੋੜ ਦੀ ਮੇਰੀ ਟਰਨਓਵਰ ਸਾਲ ਦੀ।
ਹੂੰ ਮੈਨੂੰ ਆਰਟੀਆਈ ਪਾਉਣ ਦੀ ਜ਼ਰੂਰਤ ਨਹੀਂ, ਮੈਂ ਸਵਾਲ ਕਰ ਲੂੰਗਾ ਅਗਲਾ।
So money is not matter. ਲੈਵਿਸ਼ ਲੈਵਿਸ਼ ਲਾਈਫ ਹੈ, ਵੈਲ ਸੈਟਲਡ ਹੈ, ਸਪੋਰਟਸ ਰਿਸਪੈਕਟ ਬਹੁਤ ਹੈ। ਰਾਦਰ ਦਨ ਮੈਨੂੰ ਪਤਾ ਜਦੋਂ ਮੈਂ ਇੱਥੇ ਆਵਾਂਗਾ ਤਾਂ ਜੇ ਇੱਕ ਪਾਰਟੀ ਨਾਲ ਜੁੜਦਾ ਤੇ ਚਾਰ ਪਾਰਟੀਆਂ ਦੇ ਲੋਕ ਮੈਨੂੰ ਨੈਗੇਟਿਵ ਕਮੈਂਟਿੰਗ ਕਰਨਗੇ, ਮੇਰੇ ਵਾਸਤੇ ਬੁਰਾ ਭਲਾ ਬੋਲਣਗੇ, ਉਹ ਤੇ ਮੇਰੀ ਕਿਤੇ ਨਾ ਕਿਤੇ ਇਮੇਜ ਵੀ ਇਫੈਕਟ ਹੋਵੇਗੀ।